ਵਾਹਿਗੁਰੂ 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ YouTube family. ਅੱਜ ਸਾਡੇ ਲਈ ਬਹੁਤ ਖੁਸ਼ੀ ਵਾਲਾ ਦਿਨ ਸੀਗਾ। ਪੂਰੇ ਦੋ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਸਾਨੂੰ ਗੁਰਦੁਆਰਾ ਬਾਬਾ ਨਿਹਾਲ ਸਿੰਘ ਜੀ ਪਿੰਡ talhan ਵਿਖੇ ਅਖੰਡ ਪਾਠ ਸਾਹਿਬ ਦੀ ਤਰੀਕ ਮਿਲੀ ਸੀਗੀ ਅਤੇ ਉਸ ਦੇ ਅੱਜ ਭੋਗ ਪਾਏ ਜਾਣੇ ਸੀਗੇ ਅਤੇ ਪੂਰੇ ਪਰਿਵਾਰ ਸਮੇਤ ਅਸੀਂ ਪੂਰੇ ਟਾਈਮ ਦੇ ਨਾਲ ਗੁਰਦੁਆਰਾ ਬਾਬਾ ਨਿਹਾਲ ਸਿੰਘ ਜੀ ਪਿੰਡ talhan ਵਿਖੇ ਪਹੁੰਚ ਗਏ ਸੀਗੇ। ਛੋਟੇ ਵੀਰ ਦੇ ਵਿਦੇਸ਼ ਜਾਣ ਦੀ ਖੁਸ਼ੀ ਦੇ ਸ਼ੁਕਰਾਨੇ ਵਜੋਂ ਅੱਜ ਆਪਾਂ ਨੂੰ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਦੀ ਤਰੀਕ ਮਿਲੀ ਸੀਗੀ ਅੱਜ ਦੇ ਦਿਨ ਦੀ। ਗੁਰੂ ਦੇ ਸ਼ੁਕਰਾਨੇ ਵਜੋਂ ਸਭ ਤੋਂ ਪਹਿਲਾਂ ਪਹੁੰਚ ਕੇ ਆਪਾਂ ਦੇਗ ਕਰਵਾਈ। ਅੰਦਰ ਜਾਂਦਿਆਂ ਹੀ ਖੱਬੇ ਹੱਥ ਸਿੰਘ ਸਾਹਿਬ ਖੜ੍ਹੇ ਹੁੰਦੇ ਆ, ਇਹ ਦੇਗ ਦੇ ਪ੍ਰਸ਼ਾਦ ਨੂੰ ਸਭ ਤੋਂ ਪਹਿਲਾਂ ਭੋਗ ਲਵਾਉਂਦੇ ਆ ਅਤੇ ਉਸ ਤੋਂ ਬਾਅਦ ਗੁਰੂ ਦੇ ਨਿਸ਼ਾਨ ਸਾਹਿਬ ਨੂੰ ਆਪਾਂ ਮੱਥਾ ਟੇਕਿਆ। ਗੁਰੂ ਘਰ ਦੇ ਅੰਦਰ ਜਾਂਦਿਆਂ ਹੀ ਅੰਦਰ ਦਾ ਮਾਹੌਲ, ਦ੍ਰਿਸ਼ ਬਹੁਤ ਹੀ ਮਨਮੋਹਕ ਅਤੇ ਸ਼ਾਂਤੀਪੂਰਵਕ ਸੀਗਾ, ਜਿਸ ਦੇ ਨਾਲ ਬਹੁਤ ਮਨ ਨੂੰ ਸਕੂਨ ਅਤੇ ਸ਼ਾਂਤੀ ਮਿਲੀ। ਅਤੇ ਫਿਰ ਆਪਾਂ ਅੱਜ ਦਾ ਹੁਕਮਨਾਮਾ ਸਾਹਿਬ ਸਿਮਰਨ ਕੀਤਾ। ਜਦੋਂ ਹੇਠਲਾ ਆਪਾਂ ਗਰਾਊਂਡ ਫਲੋਰ ਸਾਰਾ ਘੁੰਮਦੇ ਹਾਂ ਅਤੇ ਸੱਜੇ ਪਾਸੇ ਦਰਬਾਰ ਸਾਹਿਬ ਨੂੰ ਪੌੜੀਆਂ ਰਾਹੀਂ ਰਸਤਾ ਉੱਪਰ ਜਾਂਦਾ ਹੈ, ਜਿੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ ਅਤੇ ਅੱਜ ਅੜਤਾਲੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ ਸੀਗੇ। ਜਦੋਂ ਆਪਾਂ ਉੱਪਰ ਹਾਲ ਵਿੱਚ ਦਾਖਲ ਹੁੰਦੇ ਹਾਂ ਤਾਂ ਸਾਹਮਣੇ ਜਾਂਦਿਆਂ ਨੂੰ ਹੀ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪਏ ਹੁੰਦੇ ਹਨ, ਜਿਨ੍ਹਾਂ ਵਿੱਚ ਇਕੱਲੇ ਇਕੱਲੇ ਗ੍ਰੰਥੀ ਸਾਹਿਬ ਦੀ ਡਿਊਟੀ ਲੱਗੀ ਹੁੰਦੀ ਹੈ। ਇਸ ਯਾਦਗਾਰ ਪਲ ਦੇ ਵਿੱਚ ਆਪਾਂ ਆਪਣੇ ਛੋਟੇ ਵੀਰ ਨੂੰ ਵੀ ਵੀਡੀਓ ਕਾਲ ਦੇ ਵਿੱਚ ਜੋੜ ਲਿਆ ਅਤੇ ਉਸਨੇ ਵੀ ਹਾਜ਼ਰੀ ਲਵਾਈ ਇਸ ਯਾਦਗਾਰ ਘੜੀ ਦੇ ਵਿੱਚ, ਜੋ ਕਿ ਉਸਨੇ ਵੀ ਸ਼ੁਕਰਾਨਾ ਕੀਤਾ ਵਾਹਿਗੁਰੂ ਜੀ ਦਾ।
ਆਪ ਕਿਰਪਾਲ ਸ਼ਬਦ ਅਕੁਟ ਬਾਬਾ ਨਾਨਕਾ, ਖਾਹੇ ਖਰਚ ਤਨ
ਪਾਲ। ਕੰਬ ਕੰਦੜੇ ਦੇ ਲਾ ਮਨ ਜੜਾਏ ਆਪਣਾ ਲਾ ਸੁ ਸੱਜਣ ਟੋਲਾ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਂਤ ਸਾਹੋ।
ਬਹੁਤ ਹੀ ਸੁੰਦਰ ਆਵਾਜ਼ ਦੇ ਵਿੱਚ ਸਾਰੇ ਪਾਠੀ ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪਾਏ ਅਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਲਈ ਸੁੰਦਰ ਰੁਮਾਲੇ ਭੇਂਟ ਕੀਤੇ ਗਏ, ਜੋ ਕਿ ਬਹੁਤ ਹੀ ਅੰਦਰਲਾ ਦ੍ਰਿਸ਼ ਸ਼ਾਂਤੀਪੂਰਵਕ ਅਤੇ ਮਨਮੋਹਕ ਸੀਗਾ, ਜਿਸ ਨਾਲ ਮਨ ਨੂੰ ਬੜੀ ਸ਼ਾਂਤੀ ਮਿਲੀ। ਇਸ ਅੰਦਰਲੇ ਗੁਰਮੁਖੀ ਵਾਲੇ ਵਾਤਾਵਰਨ ਨੂੰ ਆਪਾਂ ਸ਼ਬਦਾਂ ਵਿੱਚ ਬਿਲਕੁਲ ਵੀ ਬਿਆਨ ਨਹੀਂ ਕਰ ਸਕਦੇ। ਆਪਾਂ ਸ਼ਬਦਾਂ ਵਿੱਚ ਜਿੰਨਾ ਵੀ ਇਸ ਨੂੰ ਬਿਆਨ ਕਰ ਸਕੀਏ, ਓਨਾ ਹੀ ਘੱਟ ਹੈ। ਗੁਰੂ ਦੀ ਮਹਿਮਾ ਬਹੁਤ ਅਪਰੰਪਾਰ ਹੈ ਜੀ। ਉਸ ਤੋਂ ਉਪਰੰਤ ਸਿੰਘ ਸਾਹਿਬ ਨੇ ਅਰਦਾਸ ਕੀਤੀ ਅਤੇ ਹੁਕਮਨਾਮਾ ਸਾਹਿਬ ਸੰਗਤ ਨੂੰ ਸਿਮਰਨ ਕਰਵਾਇਆ।
ਜਿਸ ਦੇਖ ਚਰਨ ਅਗਨ ਹਰਿਓ, ਨਿਸ ਬਾਸਰ ਏਕ ਸਮਾਨ ਧਿਆਨ। ਸੁਨਾਮ ਸੁਨੇ ਸੁਧ ਭਾਨ ਡਰਿਓ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਰਾ ਮੀਤ।
ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਹੁਕਮਨਾਮਾ ਲੈਣ ਤੋਂ ਉਪਰੰਤ ਮਹਾਰਾਜ ਦੇ ਸਰੂਪਾਂ ਨੂੰ ਸੱਚਖੰਡ ਵਿੱਚ ਲਿਜਾਣ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਮਨ ਬਿਲਾਸ।
ਸਾਹਿਬ ਦੀ ਸੇਵਾ ਕਰਨੀ ਹੋ ਸੰਗਤ ਰੂਪ ਚੌਰ ਸਾਹਿਬ ਦੀ ਸੰਗਤ ਸੇਵਾ ਕਰ ਸਕਦੀ ਹੈ। ਮਹਾਰਾਜ ਸੇਵਾ ਭਾਗਾਂ ਨਾਲ ਮਿਲਦੀ ਆ। ਸਾਧ ਸੰਗਤ ਜੀ ਸੇਵਾ ਵਿੱਚ ਵੀ ਹਾਜ਼ਰ ਹੋਵੋ ਤੇ ਮਿੱਠਾ ਮਿੱਠਾ ਪਿਆਰਾ ਪਿਆਰਾ ਨਾਮ ਵੀ ਜਪੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ
ਸਿੰਘ ਸਾਹਿਬ ਦੀ ਆਵਾਜ਼ ਵਿੱਚ ਬਹੁਤ ਹੀ ਜ਼ਿਆਦਾ ਮਿਠਾਸ ਸੀਗੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੜੇ ਸਤਿਕਾਰ ਦੇ ਨਾਲ ਸਾਰੀ ਸੰਗਤ ਨੇ ਸਿਮਰਨ ਵਾਹਿਗੁਰੂ ਜਪਿਆ ਅਤੇ ਬੜੇ ਹੀ ਆਦਰ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਸਰੂਪਾਂ ਨੂੰ ਸੱਚਖੰਡ ਵਿੱਚ ਵਿਸ਼ਰਾਮ ਲਈ ਭੇਜਿਆ ਗਿਆ। ਫਿਰ ਇਸ ਤੋਂ ਉਪਰੰਤ ਗਿਆਨੀ ਜੀ ਨੇ ਆਪਣੇ ਪ੍ਰਵਚਨਾਂ ਦੇ ਨਾਲ ਪੂਰੀ ਸੰਗਤ ਨੂੰ ਨਿਹਾਲ ਕੀਤਾ ਅਤੇ ਗੁਰੂ ਸਿਮਰਨ ਦੇ ਨਾਲ ਜੁੜਨ ਲਈ ਬਹੁਤ ਹੀ ਸੋਹਣੇ ਸੁਚੱਜੇ ਢੰਗ ਦੇ ਨਾਲ ਸਮਝਾਇਆ।
ਇਹ ਕਿੰਨਾ ਕੁ ਨਾਮ ਜਪਦੇ ਆ? ਜੇ ਮਹਾਂਪੁਰਸ਼ ਵੀਹ ਵੀਹ ਘੰਟੇ ਨਾਮ ਜਪਦੇ ਸੀ ਤੇ ਅਸੀਂ ਕਿੰਨਾ ਕੁ ਨਾਮ ਜਪਦੇ ਸੀ, ਕਿੰਨੂੰ ਨੂੰ ਚੇਤੇ ਕਰਦੇ ਹਾਂ। ਸੰਤ ਬਾਬਾ ਆਤਰ ਸਿੰਘ ਮਸਤੂਆਣੇ ਵਾਲੇ ਦੇਹਰਾਦੂਨ ਤੋਂ ਹਜ਼ੂਰ ਸਾਹਿਬ ਗਏ ਸੀ, ਨੰਗੇ ਪੈਰੀਂ ਗਏ ਸੀ ਤੇ ਇੱਕ ਇੱਕ ਕਦਮ ਵਾਹਿਗੁਰੂ ਵਾਹਿਗੁਰੂ ਕਹਿੰਦੇ ਗਏ ਸੀ। ਉੱਥੇ ਜਾ ਕੇ ਇੱਕ ਸਵਾ ਲੱਖ ਪਾਠ ਜਪਜੀ ਸਾਹਿਬ ਦਾ ਕੀਤਾ।
ਇਸ ਤੋਂ ਉਪਰੰਤ ਗੁਰੂ ਘਰ ਵੱਲੋਂ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਪਵਿੱਤਰ ਹੁਕਮਨਾਮਾ ਸਾਹਿਬ ਵੀ ਬਖਸ਼ਿਸ਼ ਕੀਤਾ ਗਿਆ ਸੰਗਤ ਨੂੰ। ਅਸੀਂ ਸਾਰੇ ਪਰਿਵਾਰ ਨੇ ਗੁਰੂ ਸਾਹਿਬ ਦਾ ਕੋਟ ਕੋਟ ਧੰਨਵਾਦ ਕੀਤਾ।